ਮਨ ਨੀਵਾਂ ਮਤ ਉੱਚੀ। ਮਤ ਜਿਹਨੂੰ ਬੁੱਧੀ ਮੈਂ ਸ਼ਬਦ ਵਰਤ ਰਿਹਾ, ਉਹ ਅਸਲ 'ਚ ਪਰਮਾਤਮਾ ਨੇ ਅੰਦਰ ਉਹ ਸ਼ਕਤੀ ਪੈਦਾ ਕੀਤੀ ਏ ਜਿਹੜੇ ਮਨ ਦੇ ਪੈਦਾ ਕੀਤੇ ਹੋਏ ਫੁਰਨਿਆਂ ਦੀ ਨਿਗਰਾਨੀ ਕਰਦੀ ਹੈ, ਉਹਦੀ ਪੜਤਾ ਪੜਚੋਲ ਕਰਦੀ, ਮਨ ਕੀ ਖੇਡਾਂ ਖੇਡ ਰਿਹਾ, ਇਹ ਚੰਗੇ ਫੁਰਨੇ ਬਣਾ ਰਿਹਾ, ਮੰਦੇ ਬਣਾ ਰਿਹਾ। ਜਿਸ ਬੰਦੇ ਦੀ ਬੁੱਧੀ ਭ੍ਰਿਸ਼ਟ ਹੋ ਜਾਏ, ਉਹ ਮਨ ਨਾਲ ਸਮਝੌਤਾ ਕਰ ਲੈਂਦੀ ਹੈ, ਕਿਉਂਕਿ ਜੋ ਗੰਦਮੰਦ ਮਨ ਪੈਦਾ ਕਰੇਗਾ, ਉਸ ਬੁੱਧੀ ਨੇ ਉਹਨੂੰ ਕਰਮ 'ਚ ਲਾਗੂ ਕਰ ਦੇਣਾ। ਮਨ ਖਿਆਲ ਪੈਦਾ ਕਰਦਾ ਹੈ, ਮਤ ਉਹਦਾ ਨਿਰੀਖਣ ਕਰਦੀ ਏ, ਤੇ ਜਦੋਂ ਉਹ ਹਰੀ ਝੰਡੀ ਦਿੰਦੀ ਏ, ਫਿਰ ਬਾਡੀ ਦੇ ਅੰਗ ਜਿਹੜੇ ਨੇ ਕੰਮ ਕਰਨ ਲੱਗ ਪੈਂਦੇ। ਇਹ ਕਿਉਂ ਸ਼ਬਦ ਕਿਹਾ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ? ਤੇ ਗੁਰਮੁਖ ਪਿਆਰੇ ਕਹਿੰਦੇ ਸਨ ਕਿ ਭਾਈ ਸਿੱਖੋ, ਮਤ ਜਿਹੜੀ ਹੈ ਉਹ ਅੱਖਾਂ ਦੀ ਤਰ੍ਹਾਂ ਹੈ, ਮਨ ਜਿਹੜਾ ਹੈ ਉਹ ਪੈਰ ਦੀ ਤਰ੍ਹਾਂ ਹੈ। ਯਾਦ ਰੱਖਿਓ, ਪੈਰ ਥੱਲੇ ਚੰਗੇ ਲੱਗਦੇ ਆ, ਅੱਖਾਂ ਉੱਤੇ ਚੰਗੀਆਂ ਲੱਗਦੀਆਂ ਨੇ। ਜਿਹਨਾਂ ਬੰਦਾ ਦੀਆਂ ਅੱਖਾਂ ਥੱਲੇ ਚਲੀਆਂ ਜਾਣ ਤੇ ਪੈਰ ਉੱਤੇ ਚਲੇ ਜਾਣ, ਉਹ ਜ਼ਿੰਦਗੀ 'ਚ ਕਦੀ ਸਫ਼ਰ ਨਹੀਂ ਕਰ ਸਕਦੇ।